ਇਹਦਾ ਨੰਬਰ ਵੀ ਮਤਲਬ ਪਟਿਆਲੇ ਦਾ ਹੀ ਹੈ, ਇੱਕ ਡਬਲ ਪੰਪ ਦੇ ਵਿੱਚ ਹੈ ਹਨਾ?
ਪਟਿਆਲੇ ਦਾ। ਦੇਖ ਪੱਟੀ ਸਾਹਿਬ, ਡਬਲ ਪੰਪ ਹੈ, ਬੰਦੇ ਨੇ ਕੰਪਨੀ 'ਚੋਂ ਪੰਪ ਲਵਾਇਆ ਹੈ, ਕੰਪਨੀ 'ਚ ਪੰਪ ਲਵਾਇਆ।
ਅੱਛਾ, ਕੰਪਨੀ 'ਚ ਪੰਪ ਹੈ। ਓਕੇ,
ਸਾਰੇ ਪਿਛਲੇ ਨਵੇਂ ਤੇਲ ਨੇ ਜੀ, ਇੰਜਣ ਦਾ ਵੀ ਨਵਾਂ ਤੇਲ ਹੈ, ਸੀਐਲ ਵੀ ਨਵਾਂ ਹੈ।
ਕਿੰਨੇ ਦਾ ਦੇ ਦਈਏ ਫਿਰ? ਲੈ ਦੱਸ ਦਿਓ ਕਰਾਂ, ਜਿਹੜਾ ਸੱਜਣ ਵੇਖਣਾ ਵੀ ਨਾ ਲੈ ਕੇ ਮੁੜੇ, ਉਹ ਰੇਟ ਦੇ ਦਿਓ।
ਨੱਬੇ ਲੈ ਕੇ ਮੁੜੇ। ਹਾਂਜੀ, ਆਪਣੀ ਆਪਾਂ ਵੀ ਇਹੀ ਸੋਚ ਰੱਖਦੇ ਹਾਂ।
ਹਾਂਜੀ,
ਪਚਾਸੀ ਹਜ਼ਾਰ ਦਾ ਲਾਸਟ ਦੇ ਦਾਂਗੇ ਜੀ ਬਸ।
ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਦਵਾ ਦਾਂਗੇ ਮਿੱਤਰੋ, ਆ ਜਾਓ ਕਰਾਂ।
ਗਿਆਰਾਂ ਹੀ ਹੈ।
ਪੀ ਵੀ ਗਿਆਰਾਂ ਪਟਿਆਲੇ ਦਾ ਨੰਬਰ ਇਹਦਾ।
ਹਾਂਜੀ, ਦੋ ਲੱਖ ਰੁਪਏ ਦਾ ਵੀਰੇ,
ਕਿੰਨੇ ਦਾ ਟਰੈਕਟਰ ਬਣੂ ਬਾਈ ਇਹ? ਲੈ ਮੈਂ ਹੁੱਕ ਤਾਂ ਬਈ ਵਿੱਚ ਨਵੀਂ ਲੱਗੀ ਹੋਈ ਹੈ ਨਾ, ਹੈ ਵੀ ਹੁੱਕ ਲੱਗੀ ਹੋਈ ਹੈ ਮਿੱਤਰੋ ਪੂਰੀ, ਲਿੰਕਾਂ ਲੁੰਕਾਂ ਦਾ।
ਨਵੀਂ। ਹਾਂ, ਦੇਖੋ ਹੁੱਕ ਦੇ ਕਿੰਨੀ ਸੋਹਣੀ ਲੱਗੀ ਹੈ ਜੀ। ਹਾਂ ਹਾਂ, ਕੋਈ ਭੰਨ ਤੋੜ ਨਹੀਂ ਹੋਈ ਵੀ।
ਹਾਂ,
ਪੱਟੀ ਸਾਹਿਬ ਦੇਖੋ, ਮਰਾੜ ਮਰੂੜ ਨਾ, ਲਿੰਕਾਂ ਲੁੰਕਾਂ ਦਾ ਸਾਰੇ ਉਹੋ ਜਿਹੀ ਪਿਆ ਟਰੈਕਟਰ।
ਟਿਊਬਾਂ ਦਾ ਚੈੱਕ ਕਰਵਾ ਦੇ, ਉਦਾਂ ਟਰੈਕਟਰ ਸਫਾਈ ਦੇ ਵਿੱਚ ਆ ਬਾਈ।
ਹਾਂ, ਜਿਵੇਂ ਹਾਂ ਸਫਾਈ ਦੇ ਵਿੱਚ
ਬੇਸ਼ੱਕ ਸਾਰਾ ਪੇਂਟ ਆ ਪਰ ਲੱਗਦਾ ਬਾਹਲਾ ਹੀ ਘੈਂਟ ਆ।
ਬਹੁਤ ਘੈਂਟ ਹੈ ਜੀ ਵੀਰੇ।
ਆਹ ਦੇਖ, ਹਾਂ ਆਹ ਆ ਗਈ, ਲੈ ਮਗਰੋਂ ਸਪੋਰਟ ਚੱਲ ਗਿਆ, ਆ ਗਈ ਸਿਰੇ ਤੋਂ ਸਿਰੇ ਤੱਕ ਹੈ, ਜਾਣੀ ਕਿ
ਆਹ ਸਪੋਰਟ ਹੈ ਜੀ, ਸਿਰੇ ਤੋਂ ਸਿਰੇ ਤੱਕ ਸਪੋਰਟ ਹੈ ਜੀ। ਟਰੈਕਟਰ ਇਹ ਥੋੜੀ ਆ ਵੀ ਕਿਤੋਂ ਖੁੱਡ ਜੂ ਜਾ ਕੇ ਜਾਂ ਹੁੱਕ ਹੱਲ ਜੂ ਜਾਂ ਟਰੈਕਟਰ ਹੱਲ ਜੂ ਜੀ।
ਹੂੰ ਨਹੀਂ ਹਿਲਦਾ ਬਈ, ਨਹੀਂ ਹਿਲਦਾ।
ਹਾਂਜੀ ਹਾਂਜੀ ਹਾਂਜੀ।
ਚਾਰ ਸੌ ਪਝੱਤਰ
ਇਹ ਵੀਰੇ ਪੰਜਾਬ ਨੰਬਰ ਹੈ, ਇਹ ਅਗਲੇ ਜਮਾ ਨਵੇਂ, ਪਿਛਲੇ ਦੇਸੀ ਨਵੇਂ ਜੀ।
ਤੇ ਟਾਇਰ ਜਮੇ ਨਵੇਂ ਨੇ। ਅਸਾਂ ਪਿਛਲੇ ਟਾਇਰ ਹੈਗੇ ਨੇ ਦੇਸੀ ਹੈ ਬਈ।
ਹਾਂਜੀ, ਮੁੱਲ ਕਰਦੇ ਸੀਗੇ ਇਹਦਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ, ਹੁਣ ਆਪਾਂ ਹਾਂ ਨਾ ਦੇ ਵਿੱਚ ਇੱਕ ਲੱਖ ਪਚੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਓਕੇ, ਹਾਂਜੀ, ਸਿਰਫ ਹੀ
ਹਾਂਜੀ, ਦੋ ਹਜ਼ਾਰ ਇੱਕ।
ਲਗਭਗ ਸਭ ਤੇ ਲੋਨ ਕਰਾ ਦੂ, ਛੋਟੇ ਤੇ ਚਾਹੇ ਵੱਡੇ ਤੇ। ਜੇ ਘੈਂਟ ਟਰੈਕਟਰ ਲੈਣੇ ਆ ਜਿਓ ਕੈਦੂਪੁਰ ਦੇ ਅੱਡੇ ਤੇ। ਮਿੱਤਰੋ ਅੱਜ ਨਾ ਆਪਾਂ ਕੈਦੂਪੁਰ ਦੇ ਅੱਡੇ ਤੇ ਖੜੇ ਆ। ਲਗਭਗ ਜਿਹੜੇ ਦਸ ਬਾਰਾਂ ਮਾਡਲ ਤੋਂ ਉੱਚੇ ਟਰੈਕਟਰ ਹੁੰਦੇ ਆ ਨਾ, ਸਾਰਿਆਂ ਦੇ ਉੱਪਰ ਬਾਈ ਉਰੀ ਲੋਨ ਕਰਵਾ ਦਿੰਦੇ ਹੁੰਦੇ ਆ। ਤੇ ਅੱਜ ਦੁਬਾਰਾ ਤੁਹਾਨੂੰ ਉਸ ਭਰਾ ਨੂੰ ਮਿਲਾਉਣਾ ਬਾਈ ਹੈਪੀ ਨੂੰ, ਜਿਹੜਾ ਬੜੇ ਚੰਗੇ ਟਰੈਕਟਰ ਵੇਚਦਾ ਤੇ ਬਹੁਤ ਚਿਰਾਂ ਤੋਂ ਇਸ ਕਾਰੋਬਾਰ ਦੇ ਨਾਲ ਜੁੜਿਆ ਹੋਇਆ। ਅੱਜ ਕਿੰਨੇ ਕੁ ਟਰੈਕਟਰ ਦਿਖਾਊ, ਉਹ ਵੀ ਕੱਲੀ ਕੱਲੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਆਪਾਂ ਮਿਲ ਲਈਏ ਬਾਈ ਨੂੰ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ ਹੈਪੀ?
ਵੀਰੇ ਸਤਿ ਸ਼੍ਰੀ ਅਕਾਲ। ਪੱਟੀ ਸਾਹਿਬ ਹੋਰ ਠੀਕ ਠਾਕ ਵੀਰੇ?
ਬਹੁਤ ਵਧੀਆ ਜੀ, ਹੋ ਚੜ੍ਹਦੀ ਕਲਾ ਵੀਰੇ ਹਨਾ?
ਚੜ੍ਹਦੀ ਕਲਾ ਵੀਰੇ, ਬੱਲੇ ਬੱਲੇ ਆ ਜੀ।
ਹਾਂ ਪੂਰਾ। ਤੇ ਅੱਜ ਆਪਾਂ ਕਿੰਨੇ ਟਰੈਕਟਰ ਸੇਲ ਕਰਾਂਗੇ?
ਟਰੈਕਟਰ ਆਪਣੇ ਕੋਲ ਤਕਰੀਬਨ ਹੈਗੇ ਜੀ ਬਾਰਾਂ ਤੇਰਾਂ ਟਰੈਕਟਰ।
ਬਾਰਾਂ ਤੇਰਾਂ ਟਰੈਕਟਰ ਨੇ। ਆਪਾਂ ਫਿਰ ਸ਼ੁਰੂਆਤ ਕਿਹੜੇ ਤੋਂ ਕਰਕੇ ਆਈਏ?
ਹਾਂਜੀ ਹਾਂ, ਸ਼ੁਰੂਆਤ ਆਪਾਂ ਅੱਠ ਸੌ ਪਚਵੰਜਾ ਤੋਂ ਕਰ ਲੈਂਦੇ ਜੀ, ਗਿਆਰਾਂ ਮਾਡਲ।
ਇਹ ਇੱਥੋਂ ਹੀ ਕਰਦੇ ਆ, ਧਰਮੇ ਆ ਜਾ।
ਹਾਂ ਹਾਂਜੀ
ਆਹ ਅੱਠ ਸੌ ਪਚਵੰਜਾ ਟਰੈਕਟਰ ਤੋਂ ਆਪਾਂ ਕਰਦੇ ਹਾਂ ਸ਼ੁਰੂਆਤ। ਨਾਲੇ ਨਾ ਅੱਜ ਕੱਲ੍ਹ ਜਿਵੇਂ ਕਹਦੀ ਇਹ ਪੂਰੇ ਟ੍ਰੈਂਡਿੰਗ ਦੇ ਵਿੱਚ ਨੇ ਹਨਾ, ਹਰੇਕ ਸੱਜਣ ਦੇ ਦਿਲ ਦੇ ਵਿੱਚ ਚਾਹਣਾ ਵੀ ਹੈ ਵੀ ਸਾਡੇ ਘਰੇ ਸਵਰਾਜ ਹੋਵੇ, ਸਾਡੇ ਘਰੇ ਸਵਰਾਜ ਹੋਵੇ।
ਹਾਂਜੀ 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 ਵੀਰੇ, ਇਹ ਗਿਆਰਾਂ ਮਾਡਲ ਹੈ ਜੀ, ਗਿਆਰਾਂ ਮਾਡਲ ਹੈ, ਪੀ ਬੀ ਗਿਆਰਾਂ ਹੀ ਨੰਬਰ ਹੈ।
ਬਈ ਇਸ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ। ਕਿੰਨਾ ਮਾਡਲ ਹੈ ਇਹ? ਦੋ ਹਜ਼ਾਰ ਗਿਆਰਾਂ ਮਾਡਲ, ਪੀ ਵੀ ਗਿਆਰਾਂ ਨੰਬਰ ਹੈ।
ਹਾਂਜੀ ਹਾਂਜੀ,
ਓਕੇ ਬਈ, ਮੈਨੂੰ ਇੱਕ ਗੱਲ ਦੱਸਿਓ, ਇਹ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ?
ਸਾਰਾ ਓਰੀਜਨਲ ਹੈ ਵੀਰੇ। ਹਾਂਜੀ,
ਜੇ ਕੋਈ ਕਿਸੇ ਟਰੈਕਟਰ ਦਾ ਪੱਲਾ ਪੇਂਟ ਹੋਇਆ ਵੀ ਤਾਂ ਆਪਾਂ ਦੱਸ ਦਾਂਗੇ ਹਨਾ?
ਦੱਸ ਦਾਂਗੇ। ਹਾਂਜੀ ਹਾਂ, ਜਿਹੜੀ ਗੱਲ ਹੋਊ ਉਹੀ ਦੱਸਣੀ ਆਪਾਂ, ਨਾ ਤਾਂ ਆਪਾਂ ਝੂਠ ਬੋਲਣਾ, ਸਾਫ ਸੁਥਰਾ ਕੰਮ ਕਰਨਾ ਪੱਟੀ ਸਾਹਿਬ, ਹਨਾ।
ਹਾਂ ਗਿਆਰਾਂ, ਹਾਂ ਉਹੀ ਦੱਸਾਂਗੇ। ਹਾਂਜੀ ਬਿਲਕੁਲ ਜੀ, ਕਿਉਂਕਿ ਗੱਲ ਬਈ ਇਹ ਹੈ, ਹੁਣ ਬਹੁਤ ਜਿਹੜੇ ਸੱਜਣ ਨੇ ਨਾ ਆਪਣੇ ਪੰਜਾਬ ਨੂੰ ਛੱਡ ਕੇ ਜਿਹੜੇ ਫੋਰਨ ਕੰਟਰੀ 'ਚ ਬੈਠੇ ਆ, ਉਹ ਆਪਣੇ ਤੇ ਬੜਾ ਵਿਸ਼ਵਾਸ ਕਰਦੇ ਆ ਹਨਾ, ਉਹ ਨਾ ਵਿਸ਼ਵਾਸ ਦੇ ਉੱਪਰ ਹੀ ਟਰੈਕਟਰ ਖਰੀਦ ਲੈਂਦੇ ਆ।
ਹਾਂਜੀ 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 ਹਾਂਜੀ, ਬਹੁਤ ਵਿਸ਼ਵਾਸ ਕਰਕੇ। ਹਾਂਜੀ ਬਿਲਕੁਲ ਜੀ, ਬਿਲਕੁਲ। ਹਾਂਜੀ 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 ਹਾਂਜੀ,
ਤੇ ਫਿਰ ਆਪਣਾ ਵੀ ਫਰਜ਼ ਬਣਦਾ ਵੀ ਆਪ ਖਰੇ ਉਤਰੀਏ।
ਹਾਂ ਖਰੇ ਉਤਰੀਏ। ਹਾਂਜੀ,
ਮਾਡਲ ਵੀ ਗਿਆਰਾਂ ਵੀਰੇ ਇਹਦਾ, ਪੀਵੀ ਵੀ ਗਿਆਰਾਂ ਹਨਾ,
ਗਿਆਰਾਂ। ਹਾਂਜੀ, ਡਬਲ ਪੰਪ ਆ ਜੀ, ਡਬਲ ਡਿਸਟ੍ਰੀਬਿਊਟਰ ਹੈ।
ਡਬਲ ਪੰਪ ਹੈ, ਡਬਲ ਡਿਸਟ੍ਰੀਬਿਊਟਰ ਹੈ।
ਅੱਛਾ, ਕਿਰਲੋਸਕਰ ਬਾਡੀ ਆ ਜੀ, ਕਿਰਲੋਸਕਰ ਇੰਜਣ ਆ।
ਅੱਛਾ, ਕਿਰਲੋਸਕਰ ਇੰਜਨ ਦੇ ਵਿੱਚ ਹੈ। ਓਕੇ, ਉਹ ਪਿਆ ਲਿਖਿਆ ਧਰਮੇ, ਕਿਰਲੋਸਕਰ ਇੰਜਨ ਦੇ ਵਿੱਚ ਹੈ।
ਹਾਂਜੀ,
ਤੇ ਜੇ ਮਗਰਲੇ ਟਾਇਰਾਂ ਦੀ ਗੱਲ ਕਰੀਏ ਬਈ ਕਿੰਨੇ ਪੈਸੇ ਹੋਣੇ ਆ?
ਸੱਤਰ ਪੈਸੇ ਟਾਇਰ ਨੇ ਵੀਰੇ ਚਾਰੇ, ਐਮ ਐਮ ਆਰ ਐਫ ਦੇ ਚਾਰੇ ਟਾਇਰ ਐਮ ਆਰ ਐਫ ਦੇ ਸੱਤਰ ਪੈਸੇ ਨੇ ਜੀ।
ਸੱਤਰ ਪੈਸੇ ਪਿਛਲੇ ਟਾਇਰ ਨੇ, ਉਹਨੇ ਕੀ ਮੂਹਰਲੇ ਹਨਾ ਬਈ? ਹਾਂ ਧਰਮੇ, ਆਹ ਕੰਡੀਸ਼ਨ ਦਾ ਸਾਰਾ ਓਰੀਜਨਲ ਹੈ ਤੇ ਆਹ ਕਲਰ ਵੀ ਸਾਰੇ ਓਰੀਜਨਲ ਵੀਰੇ ਹਨਾ, ਸਫਾਈ।
ਹਾਂਜੀ, ਬਾਡੀ ਬੂਡੀ ਦਾ ਬਾਡੀ ਦਾ ਦੇਖੋ ਕਿੰਨਾ ਚੰਗਾ ਟਰੈਕਟਰ ਹੈ ਜੀ।
ਹਾਂ ਬਿਲਕੁਲ ਜੀ, ਇਧਰੋਂ ਵੀ ਚੈੱਕ ਕਰਵਾ ਦੇ, ਰਿਮਾਂ ਦਾ ਚੈੱਕ ਕਰਵਾ ਦੇ।
ਤੇ ਆਪਣਾ ਇੰਜਨ ਗੇਅਰ ਦਾ ਵੀ ਐ ਲਾ ਲਓ ਪੂਰਾ ਘੈਂਟ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਡਬਲ ਡਿਸਟ੍ਰੀਬਿਊਟਰ ਜੀ, ਕੰਪਨੀ ਚ ਲਵਾਇਆ ਬੰਦੇ ਨੇ ਕਰੋ।
ਤੇ ਆਪਣਾ ਡਬਲ ਡਿਸਟ੍ਰੀਬਿਊਟਰ ਬਾਈ। ਓਕੇ, ਅੱਛਾ ਕੰਪਨੀ ਚ ਕਰਵਾਇਆ ਹੋਇਆ ਹੈ।
ਹਾਂਜੀ ਹਾਂਜੀ,
ਓਕੇ, ਦੇਖ ਧਰਮੇ ਲਿੰਕਾਂ ਦਾ ਸਾਰਾ ਚੈੱਕ ਕਰਵਾ ਦੇ ਤੇ ਛਤਰੀ ਵਗੈਰਾ ਦਿਖਾ ਦੇ ਹਨਾ।
ਸਾਰਾ ਨਾਲ ਦਾ ਹੀ ਹੈ ਜੀ। ਦੇਖੋ ਹੈ
ਇਧਰੋਂ ਵੀ ਕੰਡੀਸ਼ਨ ਚੈੱਕ ਕਰਾ ਦੇ, ਮਗਰਾੜ ਬਾਹਰੋਂ ਵੀ ਤੇ ਅੰਦਰੋਂ ਵੀ ਦਿਖਾ ਦੇ ਕਰਾਂ।
ਹਾਂਜੀ ਹਾਂਜੀ ਹੂੰ
ਟਰੈਕਟਰ ਦੀ ਸਫਾਈ ਦਿਖਾ ਦੇ ਤੇ ਇਧਰਲੇ ਪਾਸੋਂ ਵੀ ਕਰਵਾ ਦੇ ਸਾਰਾ ਚੈੱਕ। ਬਈ ਇਹਦਾ ਨੰਬਰ ਵੀ ਮਤਲਬ ਪਟਿਆਲੇ ਦਾ ਹੀ ਹੈ, ਇੱਕ ਡਬਲ ਪੰਪ ਦੇ ਵਿੱਚ ਹੈ ਹਨਾ?
ਪਟਿਆਲੇ ਦਾ। ਦੇਖ ਪੱਟੀ ਸਾਹਿਬ, ਡਬਲ ਪੰਪ ਹੈ, ਬੰਦੇ ਨੇ ਕੰਪਨੀ 'ਚੋਂ ਪੰਪ ਲਵਾਇਆ ਹੈ, ਕੰਪਨੀ 'ਚ ਪੰਪ ਲਵਾਇਆ।
ਅੱਛਾ, ਕੰਪਨੀ 'ਚ ਪੰਪ ਹੈ। ਓਕੇ,
ਸਾਰੇ ਪਿਛਲੇ ਨਵੇਂ ਤੇਲ ਨੇ ਜੀ, ਇੰਜਣ ਦਾ ਵੀ ਨਵਾਂ ਤੇਲ ਹੈ, ਸੀਐਲ ਵੀ ਨਵਾਂ ਹੈ।
ਅੱਛਾ ਜੀ, ਜਾਣੀ ਕਿ ਫਿਰ ਤਾਂ ਸਾਰਾ ਕੰਮ ਸਰਵਿਸ ਹੋਈ ਹੋਈ ਹੈ।
ਤੇ ਹਾਂ ਹਾਂਜੀ ਹਾਂ, ਬੰਦੇ ਨੇ ਸਾਰਾ ਰੈਡੀ ਕਰਾਇਆ ਸੀਗਾ, ਉਹਨੂੰ ਮਿਲ ਗਿਆ ਸੀਗਾ ਬਵੰਜਾ ਦਸ ਆਪਦੇ ਰਿਸ਼ਤੇਦਾਰੀ 'ਚੋਂ।
ਠੀਕ ਹੈ ਜੀ। ਰਿਸ਼ਤੇਦਾਰੀ ਚੋਂ ਉਹਨੇ ਲੈ ਲਿਆ ਟਰੈਕਟਰ, ਉਹ ਕਰ ਗਿਆ ਸੇਲ।
ਹਾਂ, ਬਵੰਜਾ ਦਸ ਜੀ, ਉਹ ਕਰ ਗਿਆ ਸੇਲ ਜੀ।
ਓਕੇ, ਧਰਮੇ ਵੱਡੀ ਗੱਲ ਦੇਖੋ, ਏ ਸੀਸੇ ਕਰਵਾ ਚੈੱਕ ਕਰਾਂ, ਸਟੀਲ ਹੀ ਲੱਗਿਆ ਹੋਇਆ ਨਾ, ਕਿੰਨਾ ਘੈਂਟ ਲੱਗਦਾ।
ਹਾਂਜੀ ਹਾਂ ਹਾਂਜੀ ਹਾਂਜੀ
ਤੇ ਬਈ ਮੈਨੂੰ ਇਹ ਦੱਸਿਓ, ਇਹ ਪਾਰਟੀ ਕਿੰਨੀ ਦੇ ਨਾਮ ਆ?
ਪਾਰਟੀ ਦੇ ਦੂਸਰੇ ਜਾਂ ਤੀਸਰੇ ਨਾ ਹੋ, ਮੈਂ ਉਹ ਕਾਪੀ ਮੇਰੇ ਧਿਆਨ 'ਚ ਨਹੀਂ ਹੈਗੀ।
ਅੱਛਾ, ਚਲੋ ਕੋਈ ਗੱਲ ਨਹੀਂ। ਪਾਵਰ ਸਟੀਅਰਿੰਗ ਟਰੈਕਟਰ ਹੈ ਹਨਾ?
ਹੂੰ ਦੂਸਰੇ। ਹਾਂਜੀ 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 ਹਾਂਜੀ
ਧਰਮੇ ਦਿਖਾਓ ਏ। ਬਈ ਮੈਨੂੰ ਇਹ ਦੱਸਿਓ, ਰਿਵਰਸ ਪੀਟੀਓ ਆ ਗਿਆ ਹਨਾ, ਤੇ ਕਿੰਨੇ ਦਾ ਟਰੈਕਟਰ ਬਣੂ ਬਈ ਇਹ?
ਰਿਵਰਸ ਪੀਟੀਓ। ਹਾਂਜੀ, ਇਹ ਵੀਰ ਜੀ ਉਹ ਤਾਂ ਆਪਾਂ ਚਾਰ ਲੱਖ ਮੰਗਦੇ ਹਾਂ, ਲੈਣ ਦੇਣੇ ਵਾਲਾ ਜਿਵੇਂ ਤੁਸੀਂ ਕਹਿੰਦੇ ਹੋ ਪੱਟੀ ਸਾਹਿਬ ਆਪਾਂ ਦੇ ਦਾਂਗੇ।
ਹਾਂਜੀ, ਕਿੰਨੇ ਦਾ ਦੇ ਦਈਏ ਫਿਰ? ਲੈ ਦੱਸ ਦਿਓ ਕਰਾਂ, ਜਿਹੜਾ ਸੱਜਣ ਵੇਖਣਾ ਵੀ ਨਾ ਲੈ ਕੇ ਮੁੜੇ, ਉਹ ਰੇਟ ਦੇ ਦਿਓ।
ਨੱਬੇ ਲੈ ਕੇ ਮੁੜੇ। ਹਾਂਜੀ, ਆਪਣੀ ਆਪਾਂ ਵੀ ਇਹੀ ਸੋਚ ਰੱਖਦੇ ਹਾਂ, ਪਚਾਸੀ ਹਜ਼ਾਰ ਦਾ ਲਾਸਟ ਦੇ ਦਾਂਗੇ ਜੀ ਬਸ।
ਹਾਂਜੀ, ਤਿੰਨ ਲੱਖ ਤੇ ਅੱਸੀ ਹਜ਼ਾਰ ਦਾ ਦਵਾ ਦਾਂਗੇ ਮਿੱਤਰੋ, ਆ ਜਾਓ ਕਰਾਂ ਜੇ ਕਿਸੇ ਸੱਜਣ ਨੇ ਗਿਆਰਾਂ ਮਾਡਲ ਲੈਣਾ ਸਵਰਾਜ। ਤੇ ਬਈ ਜਿਹੜਾ ਆਹ ਖੜਾ ਇਹ ਵੀ ਦੱਸਦੇ ਹੁਣ ਲੱਗਦੇ ਹੱਥ, ਇਹ ਹੈਗਾ ਨੜਿਨਵੇਂ ਮਾਡਲ, ਪੰਜਾਬ ਦਾ ਨੰਬਰ ਹੈ।
ਹਾਂਜੀ, ਇਹ ਵੀਰੇ ਨੜਿਨਵੇਂ ਮਾਡਲ ਹੈ ਜੀ, ਇਹ ਵੀ ਪੰਜਾਬ ਨੰਬਰ ਹੈ। ਇਹ ਇਹ ਪੱਟੀ ਸਾਹਿਬ ਉਹ ਆ ਜਿਹੜੇ ਕਲੇ ਕਲੇਜੀ ਨਹੀਂ ਆਏ ਸੀਗੇ ਟੇਢੇ ਮੱਥੇ ਵਾਲੇ, ਉਹ ਟਰੈਕਟਰ ਹੈ ਜੀ ਇਹ।
ਹਾਂਜੀ, ਹੂੰ,
ਇਹ ਵੀ ਕਿਰਲੋਸਕਰ ਬਾਡੀ ਹੈ।
ਅੱਛਾ, ਕਿਰਲੋਸਕਰ ਇੰਜਨ ਦੇ ਵਿੱਚ ਹੈ।
ਹਾਂਜੀ, ਆਪਣੀ ਆਪਣੀ ਫੁੱਲ ਤਸੱਲੀ ਹੈ, ਅਗਲਾ ਜਿਵੇਂ ਮਰਜ਼ੀ ਤਸੱਲੀ ਕਰਕੇ ਲੈ ਜਾਵੇ ਕਿਸੇ ਵੀ ਕੋਈ ਵੀ ਟਰੈਕਟਰ ਆਪਣੇ ਕੋਲੋਂ ਜੀ।
ਹਾਂਜੀ, ਓਕੇ, ਠੀਕ ਹੈ ਜੀ।
ਕੱਲੀ ਆਪਾਂ ਟਰੈਕਟਰਾਂ ਦੀ ਗੱਲ ਕਰਦੇ ਹੈਗੇ, ਕਿਸੇ ਵੀ ਟਰੈਕਟਰ ਦੀ ਅਗਲਾ ਜਿਵੇਂ ਮਰਜ਼ੀ ਤਸੱਲੀ ਕਰ ਲਵੇ, ਆਪਾਂ ਪੂਰੀ ਤਸੱਲੀ ਕਰਕੇ ਲਿਆਉਂਦੇ ਹਾਂ।
ਹਾਂਜੀ, ਠੀਕ ਹੈ ਜੀ। ਓਕੇ ਓਕੇ ਬਈ ਨੜਿਨਵੇਂ ਦੇ ਵਿੱਚ ਮਤਲਬ ਇਹ ਆ ਲਾਲ ਬਾਡੀ ਚ ਆਏ ਹੋਏ ਨੇ, ਇਹ ਨੀਲੀ ਤੇ ਉਹ ਚ ਆਏ ਨੇ, ਨਾਭੀ ਚ ਆਏ ਨੇ, ਮਤਲਬ ਇਹ ਚ ਕਨਵਰਟ ਕਰਾਇਆ ਹੋਇਆ, ਸੋ ਲੱਗੀ ਹੋਈ ਹੈ ਨਵੇਂ ਮਾਡਲ ਦੀ।
ਇਹ ਨਾ ਜੀ ਕਲੇਜੀ ਕਲੇਜੀ, ਹਾਂ ਨਾਭੀ, ਹਾਂ ਬਸ ਇਹਨੇ ਸੋਹ ਲਾਤੀ ਬਾਈ ਨੇ ਟਮਾਟਰੀ ਦੀ। ਹਾਂਜੀ ਹਾਂ ਹਾਂਜੀ ਹਾਂ, ਥੱਲੋਂ ਬਾਡੀ ਲੈਣ ਦਾ ਉਹੀ ਹੈ ਜੀ,
ਓਕੇ ਓਕੇ ਤੇ ਅੱਛਾ, ਸਾਰਾ ਬਾਕੀ ਕਲਰ ਉਦਾਂ ਹੀ ਆ।
ਉਦਾਂ ਹੀ ਆ। ਹਾਂਜੀ ਹਾਂ ਹਾਂਜੀ,
ਓਕੇ, ਤੇ ਮੈਨੂੰ ਇਹ ਦੱਸਿਓ ਬਈ ਇਹਦੇ ਟਾਇਰਾਂ ਦੀ ਜੇ ਕੰਡੀਸ਼ਨ ਦੀ ਗੱਲ ਕਰੀਏ, ਅੱਧੇ ਟਾਇਰ ਨੇ, ਚੌਕੜਾ ਟਾਇਰਾਂ ਦਾ ਅੱਧਾ ਹੈ, ਛਤਰੀ ਘੈਂਟ ਲੱਗੀ ਹੋਈ ਹੈ।
ਅੱਧੇ ਟਾਇਰ ਨੇ ਵੀਰੇ ਚਾਰੇ ਗੁੱਡੀਅਰ ਦੇ, ਚੌਕ ਚੌਕੜੇ ਗੁੱਡੀਅਰ ਦੇ।
ਤੇ ਬਈ ਚੱਲ ਚਲਾਵੇ ਦਾ ਕਿਵੇਂ ਆ?
ਚੱਲ ਚਲਾਵੇ ਤਾਂ ਬਹੁਤ ਵਧੀਆ ਵੀਰੇ, ਬਹੁਤ ਚੰਗਾ।
ਬਹੁਤ ਚੰਗਾ। ਤੇ ਕਿੰਨੇ ਦਾ ਦੇ ਦਈਏ ਮਤਲਬ? ਇਹਦਾ ਨੰਬਰ ਕਿੱਥੋਂ ਦਾ ਹੋਊ ਸੱਚ?
ਇਹਦਾ ਪੀ ਵੀ ਗਿਆਰਾਂ ਹੀ ਹੈ।
ਪੀ ਵੀ ਗਿਆਰਾਂ ਪਟਿਆਲੇ ਦਾ ਨੰਬਰ ਇਹਦਾ।
ਹਾਂਜੀ, ਦੋ ਲੱਖ ਰੁਪਏ ਦਾ ਵੀਰੇ।
ਕਿੰਨੇ ਦਾ ਟਰੈਕਟਰ ਬਣੂ ਬਈ ਇਹ? ਲੈ ਮਿੱਤਰੋ, ਪੂਰੇ ਦੋ ਲੱਖ ਦਾ ਬਣੂ ਜੇ ਕਿਸੇ ਸੱਜਣ ਨੇ ਟਮਾਟੀ ਟਰੈਕਟਰ ਲੈ ਜਾਣਾ ਨਾ, ਨੜਿਨਵੇਂ ਮਾਡਲ।
ਹਾਂਜੀ, ਬੜਾ ਬੜੇ ਚੰਗੇ ਨੇ, ਪਿੱਛੋਂ ਪਿੱਛੋਂ ਹੁੱਕ ਦਿਖਾ ਦੇ।
ਰਿਮ ਵੀ ਚੈੱਕ ਕਰਵਾ ਦੇ। ਓਕੇ ਓਕੇ, ਲੈ ਪਿੱਛੋਂ ਵੀ ਚੈੱਕ ਕਰਵਾ ਦੇ।
ਹਾਂਜੀ ਹਾਂਜੀ,
ਹੁੱਕ ਤਾਂ ਬਈ ਵਿੱਚ ਨਵੀਂ ਲੱਗੀ ਹੋਈ ਹੈ ਨਾ, ਹੈ ਵੀ ਹੁੱਕ ਲੱਗੀ ਹੋਈ ਹੈ ਮਿੱਤਰੋ ਪੂਰੀ, ਲਿੰਕਾਂ ਲੁੰਕਾਂ ਦਾ।
ਨਵੀਂ, ਹਾਂ ਦੇਖੋ ਹੁੱਕ ਦੇ ਕਿੰਨੀ ਸੋਹਣੀ ਲੱਗੀ ਹੈ ਜੀ। ਹਾਂ ਹਾਂ, ਕੋਈ ਭੰਨ ਤੋੜ ਨਹੀਂ ਹੋਈ ਵੀ।
ਹਾਂ,
ਪੱਟੀ ਸਾਹਿਬ ਦੇਖੋ ਮਰਾੜ ਮਰੂੜ ਨਾ ਲਿੰਕਾਂ ਲੁੰਕਾਂ ਦਾ ਸਾਰੇ ਉਹੋ ਜਿਹੀ ਪਿਆ ਟਰੈਕਟਰ।
ਟਿਊਬਾਂ ਦਾ ਚੈੱਕ ਕਰਵਾ ਦੇ, ਉਦਾਂ ਟਰੈਕਟਰ ਸਫਾਈ ਦੇ ਵਿੱਚ ਆ ਬਾਈ।
ਹਾਂ ਹਾਂ, ਜਿਵੇਂ ਹਾਂ ਸਫਾਈ ਦੇ ਵਿੱਚ ਹੈ, ਨੜਿਨਵੇਂ ਮਾਡਲ ਆ, ਇੰਜਨ ਗੇਅਰ ਦਾ ਪੂਰੀ ਆਪਣੀ ਤਸੱਲੀ ਆ, ਅਗਲਾ ਜਿਵੇਂ ਮਰਜ਼ੀ ਤਸੱਲੀ ਕਰ ਲਵੇ।
ਓਕੇ, ਠੀਕ ਹੈ ਜੀ। ਤੇ ਬਈ ਜਿਹੜਾ ਆਹ ਖੜਾ ਇੱਧਰ ਆਪਣਾ ਤੋਹਫਾ ਕਹਿ ਦਈਏ ਯਾਰ ਇਹਨੂੰ, ਅਸਾਂ ਅੱਜ ਹੀ ਲਿਆਂਦਾ ਬਈ।
ਨਹੀਂ ਵੀਰੇ, ਅੱਜ ਇਹ ਲਿਆਂਦਾ ਵਾ। ਹਾਂ ਬਹੁਤ
ਇਹ ਮਾਡਲ ਕਿੰਨਾ ਮੈਨੂੰ ਦੱਸਿਓ?
ਤੇ ਮਾਡਲ ਇਹ ਤਿਰਾਸੀ ਕਹਿ ਕੇ ਦਿੱਤਾ ਆਪਾਂ ਨੂੰ ਜੀ ਉਹਨਾਂ ਨੇ।
ਤਿਰਾਸੀ ਮਾਡਲ। ਇਹਦਾ ਆਉਂ ਕਾਗਜ਼ ਕੂਗਜ਼ ਤਾਂ ਸਾਰੇ ਹੋਣਗੇ।
ਕਾਗਜ਼ ਹੈ, ਕਾਪੀ ਹੈਗੀ, ਸਾਰਾ ਕੁਝ ਹੈਗਾ ਜੀ।
ਓਕੇ, ਇਹਦਾ ਪੰਜਾਬ ਨੰਬਰ ਹੀ ਹੈ ਇਹ।
ਚੌਕੜਾ ਪੰਜਾਬ ਨੰਬਰ ਜੀ, ਚੌਕੜਾ ਨਵਾਂ ਜੀ,
ਓਕੇ, ਤਿਰਾਸੀ ਮਾਡਲ ਕਹਿ ਕੇ ਚੌਕੜਾ ਧਰਮੇ ਜਮੇ ਨਵਾਂ ਦੇਖ।
ਜਮੀ ਨਵਾਂ। ਹਾਂ ਅਗਲੇ ਐਮ ਆਰ ਐਫ ਦੇ, ਪਿਛਲੇ ਜੇ ਕੇ ਦੇ।
ਹਾਂ, ਤੇ ਬਾਈ ਤਿਆਰ ਵੀ ਬੜਾ ਘੈਂਟ ਹੋਇਆ ਹੋਇਆ ਹਨਾ।
ਹਾਂਜੀ ਹਾਂਜੀ ਹਾਂਜੀ।
ਛਤਰੀ ਵੀ ਦੇਖ ਧਰਮੇ ਜਮੀ ਨਵੀਂ, ਤੇ ਪਿੱਛੋਂ
ਨਵੀਂ ਐਸੇ ਲਾਈਟਾਂ ਲੂਟਾਂ ਦਾ ਸਾਰਾ ਕੰਮ ਕਰਾਇਆ ਜੀ।
ਲਾਈਟਾਂ ਕੀ ਨਵੀਆਂ ਲਵਾਤੀਆਂ।
ਨਵੀਂ, ਹਾਂਜੀ ਹਾਂ। ਇੱਕ ਆਹ ਪੱਟੀ ਸਾਹਿਬ ਬਹੁਤ ਬੜੀ ਗੱਲ ਆ, ਹੁੱਕ ਦੇਖੋ ਤੇ ਆਹ ਲਿੰਕਾਂ ਦੇਖੋ।
ਹੂੰ
ਹਾਂਜੀ, ਤੇ ਆਹ ਜਿਹੜੀ ਸਪੋਰਟ ਲਵਾਈ ਵੀ ਆਹ, ਇਹ ਮੂਹਰੋਂ ਬੜੇ ਇਹ ਇਹ ਜਿਹਾ ਕੰਪਨੀ ਕੰਮ ਨਹੀਂ ਕਰਦੀ ਹੈਗੀ ਜਿੰਨਾ ਬੰਦੇ ਨੇ ਆਹ ਕੰਮ ਕਰਿਆ ਵਾ ਜੀ।
ਹਾਂਜੀ, ਅਸੀਂ ਇਹ ਆਪ ਕਰਵਾਇਆ ਹੋਇਆ ਬਈ ਉਹਨਾਂ ਦਾ।
ਆਪ ਕਰਾਇਆ ਵਾ ਜੀ ਘਰੇ ਬੰਦੇ, ਘਰੇ ਵਰਕਸ਼ਾਪ ਲੱਗੀ ਵੀ ਤੀ ਉਹਨਾਂ ਦੇ ਜੀ, ਘਰੇ ਵਰਕਸ਼ਾਪ ਆ ਜੀ।
ਓਕੇ, ਦੇਖ ਅੱਛਾ ਘਰੀ ਵਰਕਸ਼ਾਪ ਆ ਮਿਸਤਰੀ ਨੂੰ। ਓਏ ਹੋਏ ਹੋਏ, ਇਹ ਤਾਂ ਗਮ।
ਸੱਤ ਕਮੈਨਾਂ ਬੰਦੇ ਦੇ ਖੋਲੀਆਂ ਵੀ ਸੀਗੇ ਜੀ।
ਅੱਛਾ ਜੀ,
ਮਾੜੀ ਮਾੜੀ ਬਰਾਤ ਜਿੰਨੀ ਦਾ ਉਹਨਾਂ ਦੇ ਲੇਬਰ ਰੱਖੀ ਹੋਈ ਹੈ ਜੀ।
ਲੇਬਰ ਰੱਖੀ ਹੋਈ ਆ ਵੀ ਗੱਲ ਕਹਿ ਸਕਦੇ ਆ ਹਨਾ।
ਆਹ ਦੇਖੋ ਜੀ, ਆਹ ਸਪੋਰਟ ਦਾ ਵੀਰੇ, ਆਹ ਸਪੋਰਟ ਆ ਜੀ, ਸਿਰੇ ਤੋਂ ਸਿਰੇ ਤੱਕ ਸਪੋਰਟ ਆ ਜੀ।
ਆਹ ਦੇਖ, ਹਾਂ ਆ ਗਈ, ਲੈ ਮਗਰੋਂ ਸਪੋਰਟ ਚੱਲ ਕੇ ਆ ਗਈ, ਸਿਰੇ ਤੋਂ ਸਿਰੇ ਤੱਕ ਹੈ ਜਾਣੀ ਕਿ।
ਟਰੈਕਟਰ ਇਹ ਥੋੜੀ ਆ ਵੀ ਕਿਤੇ ਖੁੱਡ ਜੂ ਜਾ ਕੇ ਜਾਂ ਹੁੱਕ ਹੱਲ ਜੂ ਜਾਂ ਟਰੈਕਟਰ ਹੱਲ ਜੂ ਜੀ।
ਹੂੰ, ਨਹੀਂ ਹਿਲਦਾ ਬਈ, ਨਹੀਂ ਹਿਲਦਾ ਬਈ।
ਹਾਂਜੀ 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 ਹਾਂਜੀ
ਮੈਨੂੰ ਇਹ ਦੱਸਿਓ, ਇਹਦਾ ਰੇਟ ਜੇ ਤੁਹਾਨੂੰ ਪੁੱਛਾਂ ਕਿੰਨਾ ਕੁ ਕੀ ਡਿਮਾਂਡ ਰੱਖੋਗੇ ਇਹਦੀ?
ਹਾਂਜੀ। ਇਹਦੀ ਡਿਮਾਂਡ ਵੀਰੇ ਸੋਚਦੇ ਆ ਵੀ।
ਮਤਲਬ ਉਹ ਤੁਹਾਨੂੰ ਮੈਂ ਦੱਸਦਾ, ਬਾਹਲਾ ਸੋਚਿਓ ਨਾ, ਐਸਾ ਰੇਟ ਰੱਖ ਦਿਓ ਵੀ ਸੱਜਣ ਆਵੇ ਤੇ ਇਹਦੀ ਚਾਬੀ ਫੜ ਕੇ ਲੈ ਜੇ ਬਸ।
ਹਾਂਜੀ ਹਾਂਜੀ ਹਾਂਜੀ। ਬਸ ਦੋ ਪੰਦਰਾਂ ਦੇ ਦਿਓ ਜੀ।
ਦੋ ਪੰਦਰਾਂ ਲੈ ਮਿੱਤਰੋ, ਆਜੋ ਕਰਾ, ਦੋ ਲੱਖ ਪੰਦਰਾਂ ਹਜ਼ਾਰ ਦੇ ਵਿੱਚ ਪੰਜ ਹਜ਼ਾਰ ਮਾਨਤਾਨ ਕਰਵਾ ਦਾਂ।
ਹਾਂਜੀ ਹਾਂਜੀ, ਕਰਾ ਦਿਓ।
ਚੱਕੋ ਦੋ ਦਸ ਦਾ ਲੈ ਜਾਓ, ਆਜੋ ਕਰਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਈ ਹੁਣ ਆਪਾਂ ਉੱਧਰ ਚੱਲਦੇ ਆਂ ਫਾਰਮ ਇਹਨਾਂ ਤੇ ਹਨਾ।
ਹਾਂਜੀ ਹਾਂਜੀ
ਬਾਕੀ ਮਿੱਤਰੋ ਇੱਧਰਲੇ ਪਾਸੇ ਵੀ ਮਹਿੰਦਰਿਆਂ ਦੀਆਂ ਕਤਾਰਾਂ ਲੱਗੀਆਂ ਖੜੀਆਂ ਨੇ। ਟਰੈਕਟਰ ਬਾਈ ਹੈਪੀ ਅੱਜ ਬਹੁਤ ਜ਼ਿਆਦਾ ਲਿਆਈ ਖੜਾ। ਆਪਾਂ ਨਾ ਇੱਥੋਂ ਕਰਦੇ ਆ ਸੋਨਾਲੀਕਾ ਤੋਂ ਸਟਾਰਟ।
ਹਾਂਜੀ।
ਬਈ ਜਿਹੜਾ ਸੱਤ ਪੰਜਾਹ ਦਾ ਸੋਨਾਲੀਕਾ ਖੜਾ, ਲੈ ਹੁਣ ਇਹਦੇ ਬਾਰੇ ਵੀ ਦੱਸ ਦਿਓ ਵੀ ਕਿੰਨਾ ਮਾਡਲ ਆ।
ਇਹ ਵੀਰੇ ਨੌ ਮਾਡਲ ਹੈ ਜੀ, ਨੌ ਮਾਡਲ ਹੈ, ਨੌ ਮਾਡਲ ਹੈ, ਹਰਿਆਣਾ ਨੰਬਰ ਹੈ ਜੀ, ਐਚ ਆਰ ਨੰਬਰ ਹੈ ਜੀ।
ਹਾਂਜੀ, ਦੋ ਹਜ਼ਾਰ ਨੌ ਮਾਡਲ ਹੈ, ਐਚ ਆਰ ਨੰਬਰ ਹੈ ਇਹ।
ਇੰਜਨ ਗੇਅਰ ਦਾ ਵਧੀਆ ਜੀ, ਪੂਰਾ ਵਧੀਆ।
ਓਕੇ ਓਕੇ, ਅੱਛਾ ਇੰਜਨ ਗੇਅਰ ਦਾ ਪੂਰਾ ਚੰਗਾ।
ਹਾਂਜੀ
ਓਕੇ, ਇੰਡੀਕੇਟਰ ਧਰਮੇ ਸਾਂਭਣ ਵਾਸਤੇ ਸੇਫਟੀ ਗਾਰਡ ਲੱਗੇ ਹੋਏ ਆ।
ਹਾਂਜੀ।
ਟਾਇਰਾਂ ਦੀ ਜੇ ਕੰਡੀਸ਼ਨ ਦੀ ਗੱਲ ਕਰੀਏ ਬਈ, ਹਾਂ ਹੈਗੇ ਨੇ ਬਿਲਕੁਲ ਜੀ ਹਨਾ।
ਪੰਤਾਲੀ ਪੈਸੇ ਟਾਇਰ ਨੇ ਪੱਟੀ ਸਾਹਿਬ। ਹੂੰ ਹਾਂਜੀ ਹਾਂਜੀ। ਚਾਰੇ ਚਾਰੇ ਟਾਇਰ ਪੰਤਾਲੀ ਪੈਸੇ ਨੇ।
ਤੇ ਆ ਧਰਮੇ ਟਾਇਰ ਦਾ ਚੈੱਕ ਕਰਾ ਦੇ, ਇੰਜਨ ਦਾ ਸਾਰਾ ਚੈੱਕ ਕਰਵਾ ਦੇ, ਦੇਖ ਸਫਾਈ ਟਰੈਕਟਰ ਦੀ।
ਇੰਜਨ
ਬਈ ਕੀ ਡਿਮਾਂਡ ਰਹੂਗੀ ਟਰੈਕਟਰ ਦੀ?
ਇਹਦੀ ਪੱਟੀ ਸਾਹਿਬ ਡਿਮਾਂਡ ਦਾ ਕਰਾਂਗੇ ਦੋ ਲੱਖ ਪੰਦਰਾਂ ਹਜ਼ਾਰ ਰੁਪਈਆ, ਟਰੈਕਟਰ ਦੇ ਦਾਂਗੇ ਦੋ ਲੱਖ ਪੰਜ ਹਜ਼ਾਰ ਦਾ।
ਹਾਂਜੀ,
ਹਾਂ ਨਾ ਜੀ, ਹਾਂ ਹੀ ਕਰ ਲਓ ਜੀ।
ਪੂਰੇ ਦੋ ਦੇ ਹੀ ਦੇ ਦਾਂਗੇ। ਲੈ ਮਿੱਤਰੋ ਆਜੋ ਕਰਾ, ਪੂਰੇ ਦੋ ਲੱਖ ਦੇ ਵਿੱਚ ਤੁਹਾਨੂੰ ਸੋਨਾਲੀਕਾ ਸੱਤ ਸੌ ਪੰਜਾਹ ਦਵਾ ਦਿੰਨੇ ਆ, ਨੌ ਮਾਡਲ ਹੈ।
ਹਾਂਜੀ, ਨੌ ਮਾਡਲਾਂ ਨਾਲੇ ਜੀ।
ਹਾਂ, ਤੇ ਬਈ ਜਿਹੜਾ ਆਹ ਖੜਾ ਫਾਰਮ ਸੱਠ
ਹਾਂਜੀ ਹਾਂਜੀ। ਇਹ ਫਾਰਮ ਸੱਠ ਵੀਰੇ ਦੋ ਹਜ਼ਾਰ ਤਿੰਨ ਮਾਡਲ ਜੀ।
ਦੋ ਹਜ਼ਾਰ ਤਿੰਨ ਮਾਡਲ, ਇਹ ਕੰਡੀਸ਼ਨ ਦਾ ਬਈ ਸਾਰਾ ਓਰੀਜਨਲ ਹੈ।
ਨਹੀਂ, ਉੱਪਰੋਂ ਬਣਿਆ ਵਾ, ਬਹੁਤ ਟਾਈਮ ਦਾ ਬਣਿਆ ਵਾ ਜੀ, ਬਹੁਤ ਬਹੁਤ ਚਿਰ ਦਾ ਬਣਿਆ ਵਾ।
ਅੱਛਾ ਚਿਰ ਦਾ ਉਹ ਜੱਜਮੈਂਟ ਨਹੀਂ ਹੁੰਦੀ ਹੈ ਨਾ।
ਹਾਂਜੀ, ਪਹਿਲਾਂ ਦਾ ਹੋਇਆ ਵਾ।
ਓਕੇ, ਪਹਿਲਾਂ ਦਾ ਹੋਇਆ ਉਹ ਬਈ, ਯਾਦ ਜਮੀ ਲੱਗਦਾ ਹੀ ਨਹੀਂ ਮੈਨੂੰ ਇਹਦੀ, ਮੈਂ ਕਿਹਾ ਓਰੀਜਨਲ ਹੋਣਾ ਸਾਰਾ।
ਹਾਂ ਹਾਂਜੀ ਹਾਂਜੀ। ਨਹੀਂ, ਜੱਜਮੈਂਟ ਨਹੀਂ ਹੁੰਦੀ ਜੀ। ਆਪਾਂ ਤਾਂ ਦੇਖੋ ਜ਼ਿਮੀਂਦਾਰ ਨੂੰ ਚਾਹੇ ਆਪਾਂ ਇੱਕ ਨੇ ਕਹਿ ਕੇ ਦੇ ਦਈਏ, ਪਰ ਆਪਾਂ ਗਲਤ ਕੰਮ ਨਹੀਂ ਕਰਦੇ।
ਹੂੰ ਹਾਂ, ਨਹੀਂ ਕਰਨਾ ਗਲਤ ਕੰਮ, ਸਹੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ। ਚੌਕੜਾ ਨਵਾਂ ਜੀ।
ਦੋ ਹਜ਼ਾਰ ਤਿੰਨ ਮਾਡਲ ਦੱਸਿਆ।
ਹਾਂਜੀ ਹਾਂਜੀ।
ਓਕੇ, ਤੇ ਨੰਬਰ ਇਹਦਾ ਕਿੱਥੋਂ ਦਾ ਹੋਊ ਬਈ?
ਨੰਬਰ ਪੀ ਬੀ ਤੇਰਾਂ ਜੀ, ਨਾ ਪੀ ਬੀ ਗਿਆਰਾਂ ਸੌਰੀ, ਸਾਡੇ ਜੀ।
ਸੰਗਰੂਰ ਦਾ, ਸੌਰੀ ਚਲੋ ਪੰਜਾਬ ਦਾ ਨੰਬਰ ਹੈ।
ਹਾਂਜੀ।
ਧਰਮੇ ਆਹ ਚੀਜ਼ ਕਰਵਾ ਚੈੱਕ, ਦੇਖੀ ਕਰਵਾ ਦੇ ਕਰਾਂ, ਜਮਾ ਸੁੱਕਾ ਟਰੈਕਟਰ ਪਿਆ ਬਿਲਕੁਲ, ਬੰਪਰ ਪੂਰਾ ਸਿਰਾ ਗੱਲਬਾਤ ਆ ਯਾਰ, ਆ ਦੇਖ
ਹਾਂ, ਆ ਦੇਖੋ ਬੰਪਰ ਦੇਖੋ ਕਿੰਨੇ ਟੌਪ ਦਾ ਲੱਗਿਆ ਹੋਇਆ ਜੀ। ਹਾਂਜੀ ਅੱਛਾ ਹਾਂਜੀ
ਬੰਪਰ ਪੂਰਾ ਸਿਰਾ ਲੱਗਿਆ ਹੋਇਆ ਹਨਾ।
ਹਾਂਜੀ ਹਾਂਜੀ।
ਓਕੇ, ਤੇ ਬਈ ਟਾਇਰਾਂ ਦੀ ਜੇ ਕੰਡੀਸ਼ਨ ਦੀ ਗੱਲ ਕਰੀਏ ਤਾਂ ਹੋਣਗੇ ਲਗਭਗ ਪਚਾਸੀ ਪੈਸੇ, ਨੱਬੇ।
ਨਵੇਂ ਪਿਛਲੇ ਤਾਂ ਨੱਬੇ ਪੈਸੇ ਨੇ ਜੀ, ਅਗਲੇ ਸੱਠ ਸੱਤਰ ਪੈਸੇ ਨੇ ਜੀ।
ਓਕੇ, ਹਾਂ ਮੂਹਰਲੇ ਸੱਤਰ ਪੈਸੇ ਮੰਨ ਲਈਏ।
ਸੱਤਰ ਪੈਸੇ ਨਾਲ ਲਓ ਅਗਲੇ। ਹਾਂਜੀ ਹਾਂਜੀ।
ਤੇ ਆਹ ਦੇਖ, ਆਹ ਤਾਂ ਸਾਰਾ ਓਰੀਜਨਲ ਹੋਊ ਬਈ ਹਨਾ, ਬਾਡੀ ਰਨ।
ਹਾਂ, ਇਹ ਓਰੀਜਨਲ ਜੀ, ਬਾਡੀ ਲਾਈਨ ਸਾਰੀ ਓਰੀਜਨਲ ਹੈ, ਰਿਮ ਰਿਮ ਸਾਰੇ ਓਰੀਜਨਲ ਨੇ।
ਅੱਛਾ ਰਿਮਾਂ ਦਾ ਵੀ ਚੈੱਕ ਕਰਵਾ ਦੇ, ਮਗਰਾੜ ਧਰਮੇ ਚੈੱਕ ਕਰਵਾ ਦੇ ਹਨਾ।
ਹਾਂਜੀ,
ਤੇ ਬਈ ਇਹਦਾ ਕੀ ਮੁੱਲ ਰਹੂਗਾ? ਸੱਤਰੀ ਵਗੈਰਾ ਸਾਰੀ ਦਿਖਾ ਦੇ।
ਸਾਰੀ ਵਧੀਆ। ਹਾਂਜੀ, ਇਹਦਾ ਮੁੱਲ ਵੀਰੇ ਦੋ ਲੱਖ ਸੱਠ ਹਜ਼ਾਰ ਰੁਪਇਆ ਕਰਾਂਗੇ ਜੀ।
ਦੋ ਲੱਖ ਤੇ ਸੱਠ ਹਜ਼ਾਰ।
ਹਾਂਜੀ।
ਦਓਗੇ ਕਿੰਨੇ ਦਾ ਇਹ?
ਢਾਈ ਲੱਖ ਦਾ ਦੇ ਦਾਂਗੇ। ਹਾਂ ਨਾ ਜੀ।
ਚੱਕੋ ਮਿੱਤਰੋ, ਲੈ ਢਾਈ ਲੱਖ ਦੇ ਵਿੱਚ ਬਹੁਤ ਘੈਂਟ ਟਰੈਕਟਰ, ਫਾਰਮ ਸੱਠ, ਦੋ ਹਜ਼ਾਰ ਤਿੰਨ ਮਾਡਲ ਬਾਈ, ਹਨਾ?
ਤਿੰਨ ਮਾਡਲ।
ਤੇ ਬਈ ਜਿਹੜਾ ਆਹ ਖੜਾ ਫਾਰਮ ਸੱਠ, ਅੱਛਾ ਇਹ ਹੈਗਾ ਸਤਾਨਵੇਂ ਮਾਡਲ।
ਇਹ ਸਤਾਨਵੇਂ ਮਾਡਲ ਹੈ ਜੀ। ਹਾਂਜੀ ਹਾਂਜੀ
ਧਰਮੇ ਸੁੱਕਾ ਜਮਾ ਇਹ ਵੀ ਪਿਆ ਹਨਾ।
ਹਾਂਜੀ।
ਜੇ ਟਾਇਰਾਂ ਦੀ ਗੱਲ ਕਰ ਲਈ ਬਈ,
ਟਾਇਰ ਵੀਰੇ ਹੈਗੇ ਪੰਤਾਲੀ ਪੈਸੇ ਚਾਰੇ ਜੀ ਗੁੱਡੀਅਰ ਦੇ।
ਪੰਤਾਲੀ ਪੈਸੇ ਚੌਕੜਾ ਟਾਇਰਾਂ ਦਾ। ਜੇ ਰੇਟ ਦੀ ਗੱਲ ਕਰੀਏ,
ਰੇਟ ਵੀਰੇ ਇਹ ਦੇ ਦਾਂਗੇ ਇੱਕ ਲੱਖ ਪੰਤਾਲੀ ਹਜ਼ਾਰ ਦਾ।
ਇੱਕ ਲੱਖ ਪੰਤਾਲੀ ਹਜ਼ਾਰ ਦਾ।
ਪੰਤਾਲੀ ਹਜ਼ਾਰ ਦਾ। ਹਾਂਜੀ
ਓਕੇ, ਲੈ ਮਿੱਤਰੋ, ਇੱਕ ਲੱਖ ਪੰਤਾਲੀ ਹਜ਼ਾਰ ਦਾ ਮਾਨਤਾਨ ਇਹ ਚੋਂ ਵੀ ਕਰਵਾ ਦਾਂਗੇ।
ਹਾਂਜੀ
ਹੁਣ ਆ ਗਈ ਬਾਰੀ ਮਹਿੰਦਰੇ ਟਰੈਕਟਰਾਂ ਦੀ।
ਹਾਂਜੀ।
ਤੇ ਬਈ ਜਿਹੜਾ ਆਹ ਖੜਾ ਮਹਿੰਦਰਾ ਪੰਜ ਸੌ ਪਝੱਤਰ,
ਇਹ ਬਾਨਵੇਂ ਮਾਡਲ ਜੀ।
ਕਿੰਨਾ ਮਾਡਲ ਹੈ ਜੀ?
ਬਾਨਵੇਂ ਵੀਰੇ, ਬਾਨਵੇਂ।
ਬਾਨਵੇਂ ਮਾਡਲ ਹੈ।
ਹਾਂਜੀ ਹਾਂਜੀ।
ਓਕੇ, ਤੇ ਆਹ ਦੱਸਿਓ ਇਹਦਾ ਓਰੀਜਨਲ ਹੈ ਕਿ ਕਿਵੇਂ ਆ?
ਹਾਂ, ਸਾਰਾ ਸੋਹ ਦਾ ਤੇ ਰੰਗ ਨਾਲ ਦਾ ਹੀ ਮੰਨੋ ਇਹਦਾ ਸਾਰਾ ਜੀ, ਜਿੰਨਾ ਵੀ ਹੈਗਾ ਰੰਗ ਨਾਲ ਦਾ ਹੀ ਆ।
ਅੱਛਾ, ਨਾਲ ਦੀ ਰੰਗ ਹੈ।
ਹਾਂਜੀ ਹਾਂਜੀ।
ਓਕੇ, ਜੇ ਟਾਇਰਾਂ ਦੀ ਗੱਲ ਕਰ ਲਈਏ ਬਈ?
ਪਿਛਲੇ ਇੱਕ ਸਾਈਡ ਦੇ ਨਵੇਂ ਵਾਂਗੂ ਨੇ ਜੀ, ਅਗਲੇ ਐਮ ਆਰ ਐਫ ਦੇ ਪੰਤਾਲੀ ਪੈਸੇ ਨੇ।
ਹੂੰ, ਠੀਕ ਹੈ ਜੀ।
ਹਾਂਜੀ।
ਤੇ ਰੇਟ ਕੀ ਰਹੂਗਾ ਟਰੈਕਟਰ ਦਾ?
ਰੇਟ ਇੱਕ ਪੰਤਾਲੀ ਇਹਦਾ ਜੀ।
ਲੈ ਮਿੱਤਰੋ, ਇੱਕ ਲੱਖ ਚਾਲੀ ਹਜ਼ਾਰ ਦਾ ਬਣੂ। ਤੇ ਜਿਹੜਾ ਆਹ ਖੜਾ ਵੀ ਦੋ ਸੌ ਪਝੱਤਰ,
ਇਹ ਵੀਰੇ ਚੁਰਾਨਵੇਂ ਮਾਡਲ, ਨੰਬਰ ਹਰਿਆਣੇ ਦਾ।
ਐਚ ਆਰ ਨੰਬਰ ਹੈ, ਚੁਰਾਨਵੇਂ ਮਾਡਲ ਆ।
ਹਾਂਜੀ ਹਾਂਜੀ।
ਓਕੇ, ਇੰਜਨ ਗੇਅਰ ਦਾ ਚੰਗਾ ਹੈ।
ਇੰਜਨ ਗੇਅਰ ਦਾ ਵਧੀਆ ਜੀ। ਹਾਂ, ਚਾਲੀ ਪੈਸੇ ਟਾਇਰ ਨੇ ਚਾਰੇ ਪੱਕੇ।
ਹਾਂਜੀ,
ਤੇ ਇਹ ਪੂਰੇ ਲੱਖ ਦਾ ਜੀ।
ਪੂਰੇ ਲੱਖ ਦਾ।
ਲੱਖ ਦਾ। ਹਾਂਜੀ
ਲੈ ਮਿੱਤਰੋ, ਆਜੋ ਕਰਾਂ ਪੂਰੇ ਲੱਖ ਦੇ ਵਿੱਚ।
ਹਾਂਜੀ।
ਤੇ ਬਈ ਜਿਹੜਾ ਆਹ ਖੜਾ ਦੋ ਸੌ ਪੈਂਹਠ,
ਇਹ ਦੋ ਸੌ ਪੈਂਹਠ ਪੱਟੀ ਸਾਹਿਬ ਹੈਗਾ, ਦੋ ਹਜ਼ਾਰ ਦੋ ਮਾਡਲ,
ਦੋ ਹਜ਼ਾਰ ਦੋ ਮਾਡਲ,
ਨੰਬਰ ਹਰਿਆਣੇ ਦਾ, ਪਹਿਲੇ ਮਾਲਕਾਂ ਦਾ ਜੀ,
ਨੰਬਰ ਐਚ ਆਰ ਪਹਿਲੀ ਪਾਰਟੀ ਦੇ ਨਾਮ ਹੈ।
ਪਹਿਲੀ ਪਾਰਟੀ ਦਾ।
ਤੇ ਕੰਡੀਸ਼ਨ ਦਾ ਬਈ ਇਹ ਓਰੀਜਨਲ ਹੈ ਕਿ ਕਿਵੇਂ ਆ?
ਓਰੀਜਨਲ। ਹਾਂ ਵੀਰੇ, ਸਾਰਾ ਸਾਰਾ ਓਰੀਜਨਲ।
ਸਾਰਾ ਓਰੀਜਨਲ ਹੈ।
ਹਾਂਜੀ।
ਓਕੇ, ਲੈ ਮਿੱਤਰੋ, ਸਾਰੇ ਓਰੀਜਨਲ ਹੈ। ਵੈਸੇ ਟਰੈਕਟਰ ਦੀ ਸਫਾਈ ਬੜੀ ਆ ਬਈ, ਹਨਾ?
ਸਫਾਈ ਹਾਂਜੀ ਪੂਰੀ।
ਛਤਰੀ ਦਿਖਾ ਦੇ ਧਰਮਿਆ, ਹੈਵੀ ਆ, ਮਜ਼ਬੂਤ ਲੱਗੀ ਹੋਈ ਹੈ। ਤੇ ਜੇ ਟਾਇਰਾਂ ਦੀ ਗੱਲ ਕਰੀਏ ਬਈ?
ਟਾਇਰ ਵੀਰੇ ਸੀਏਟ ਦੇ ਪਿਛਲੇ ਪੈਂਹਠ ਪੈਸੇ, ਅਪੋਲੋ ਦੇ ਅਗਲੇ ਸੀਏਟ ਦੇ ਨਵੇਂ ਨੇ ਜੀ।
ਹਾਂਜੀ, ਸੀਟ ਦੇ ਮੂਹਰਲੇ ਟਾਇਰ ਨਵੇਂ ਨੇ।
ਹਾਂਜੀ ਹਾਂਜੀ।
ਰੇਟ ਕੀ ਰਹੂਗਾ ਬਈ ਇਹਦਾ?
ਦੋ ਲੱਖ ਵੀਰ ਜੀ ਦਾ।
ਦੋ ਲੱਖ ਪੂਰਾ।
ਹਾਂਜੀ ਹਾਂਜੀ
ਓਕੇ, ਆ ਜਾਓ ਮਿੱਤਰੋ, ਕਰਾਂ ਮਾਨਤਾਨ ਇਹਦੇ ਵਿੱਚੋਂ ਵੀ ਕਰਵਾਵਾਂਗੇ।
ਹਾਂਜੀ।
ਤੇ ਜਿਹੜਾ ਆ ਖੜਾ ਬਈ ਚਾਰ ਸੌ ਪਝੱਤਰ,
ਇਹ ਵੀਰੇ ਪੰਜਾਬ ਨੰਬਰ ਹੈ, ਸੌ ਸੌ ਮਰਾੜੇ ਦੇ ਰੰਗ ਹੋਏ ਹੋਏ ਨੇ ਜੀ,
ਮਗਰਾੜ ਤੇ ਸੋਈ ਦੀ ਪੇਂਟ ਹੋਈ ਹੋਈ ਹੈ ਤੇ ਟਾਇਰ ਜਮੇ ਨਵੇਂ ਨੇ।
ਪੇਂਟ ਹੋਈ ਵੀ ਹੈ। ਅਗਲੇ ਜਮਾ ਨਵੇਂ, ਪਿਛਲੇ ਦੇਸੀ ਨਵੇਂ ਜੀ।
ਅਸਾਂ ਪਿਛਲੇ ਟਾਇਰ ਹੈਗੇ ਨੇ ਦੇਸੀ ਹੈ ਬਈ।
ਹਾਂਜੀ
ਓਕੇ, ਤੇ ਇਹ ਵੀ ਲਗਭਗ ਨਵਿਆਂ ਵਰਗੀ ਨੇ ਬਈ ਜਮੀ, ਹਨਾ ਬਈ?
ਹਾਂਜੀ ਹਾਂਜੀ ਹਾਂਜੀ।
ਇਹਦਾ ਕੀ ਡਿਮਾਂਡ ਹੈ? ਇਹਦਾ ਨੰਬਰ ਕਿੱਥੋਂ ਦਾ?
ਪੰਜਾਬ ਦਾ ਨੰਬਰ ਆ ਵੀਰੇ। ਆਪਾਂ ਪਹਿਲਾਂ ਮੁੱਲ ਕਰਦੇ ਸੀ ਇਹਦਾ ਇੱਕ ਲੱਖ ਪਚਾਨਵੇਂ ਹਜ਼ਾਰ ਰੁਪਈਆ, ਹੁਣ ਆਪਾਂ ਹਾਂ ਨਾ ਦੇ ਵਿੱਚ ਇੱਕ ਲੱਖ ਪਝੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਹਾਂਜੀ, ਸਿਰਫ ਹੀ
ਹਾਂਜੀ, ਦੋ ਹਜ਼ਾਰ ਇੱਕ ਮਾਡਲ ਜੀ।
ਪਰ ਮੈਂ ਦੋ ਹਜ਼ਾਰ ਇੱਕ ਮਾਡਲ,
ਹਾਂਜੀ, ਇੱਕ ਇੱਕ ਲੱਖ ਪਝੱਤਰ ਹਜ਼ਾਰ ਦਾ ਜੀ।
ਦੋ ਲੱਖ ਇੱਕ ਲੱਖ ਸੱਤਰ ਹਜ਼ਾਰ ਦੀ ਦਵਾ ਦਿੰਦੇ ਆ। ਆ ਜਾਓ ਕਰਾਂ ਯਾਰ।
ਨਹੀਂ ਹਾਂ, ਇੰਜਨ ਇੰਜਨ ਗੇਅਰ ਦਾ ਬਹੁਤ ਵਧੀਆ ਪੱਟੀ ਸਾਹਿਬ।
ਨਹੀਂ ਜਿਹੜੇ ਨਾ ਬਈ, ਹਾਂ ਅੱਛਾ, ਚਲ ਚੱਲ ਚਲਾ ਦਾ ਪੂਰਾ ਹੋ ਗਿਆ।
ਹਾਂ, ਪੂਰਾ ਵਧੀਆ।
ਲੈ ਮਿੱਤਰੋ, ਇੱਕ ਲੱਖ ਸੱਤਰ ਹਜ਼ਾਰ ਦੇ ਵਿੱਚ ਦੋ ਹਜ਼ਾਰ ਇੱਕ ਮਾਡਲ।
ਹਾਂ, ਚੌੜੇ ਮਰਾਟਾਂ ਵਾਲਾ, ਲਿਫਟ ਪੰਪ ਦਾ ਫਿਲਟਰ ਬਾਹਰ ਜੀ।
ਹਾਂ, ਓਕੇ, ਕਰੋ ਸੰਪਰਕ ਸੱਜਣੋ ਜੇ ਕਿਸੇ ਨੇ ਮਹਿੰਦਰਾ ਟਰੈਕਟਰ ਲੈਣਾ ਯਾਰ।
ਹਾਂਜੀ ਹਾਂ, ਵਧੀਆ ਟਰੈਕਟਰ ਹੈ। ਹਾਂਜੀ ਹਾਂਜੀ
ਛਤਰੀ ਵਗੈਰਾ ਸਪੋਰਟਾਂ ਪੂਰੀਆਂ ਓਕੇ ਆ ਤੇ ਟਰੈਕਟਰ ਵੀ ਜੰਮੀ ਆਦਿਲ ਹਨਾ, ਚੌਕੜਾ ਟਾਇਰਾਂ ਦਾ ਨਵਾਂ।
ਹਾਂਜੀ। ਹੂੰ, ਬਿਲਕੁਲ।
ਤੇ ਬਈ ਜਿਹੜਾ ਆ ਖੜਾ ਚਾਰ ਸੌ ਪਝੱਤਰ ਇੱਧਰ,
ਇਹ ਵੀ ਜੀ ਐਮ ਪੀ ਨੰਬਰ ਆ, ਪੰਜਾਬ 'ਚ ਨੌ ਆ।
ਨੰਬਰ ਕਿੱਥੋਂ ਦਾ?
ਐਮ ਪੀ।
ਐਮਪੀ ਮੱਧ ਪ੍ਰਦੇਸ਼ ਦਾ ਨੰਬਰ ਹੈ।
ਹਾਂਜੀ ਹਾਂਜੀ ਹਾਂਜੀ।
ਓਕੇ, ਪੰਜਾਬ 'ਚ ਨਾਮ ਹੈ। ਤੇ ਇਹ ਹਾਂ ਮਗਰਾੜ ਤੇ ਸੋ ਇਹ ਵੀ ਤਿਆਰ ਹੋਇਆ ਹੋਇਆ ਟਰੈਕਟਰ।
ਇਹਦੇ ਵੀ ਸੌ ਮਰਾਟ ਤਿਆਰ ਹੋਏ ਹੋਏ ਨੇ ਜੀ, ਤਿਆਰ ਹੋਏ ਹੋਏ ਨੇ। ਹਾਂਜੀ ਹਾਂਜੀ।
ਤੇ ਕਿੰਨੇ ਦਾ ਬਣੂ ਬਈ?
ਇਹ 'ਚ ਗੁੱਡੀਅਰ ਦੇ ਟਾਇਰ ਵੀਰੇ ਪਿਛਲੇ ਨਵੇਂ ਨੇ, ਤੇਰਾਂ ਤੇਰਾਂ ਦੇ।
ਪਿਛਲੇ ਦਾ ਟਾਇਰ ਜਮੀ ਨਾ ਮੈਨੇ ਗੁੱਡੀਅਰ ਦੇ ਤੇਰਾਂ ਦੇ।
ਹਾਂਜੀ।
ਹਾਂ,
ਤੇ ਅਗਲੇ ਐਮ ਆਰ ਐਫ ਦੇ ਅੱਧੇ ਨੇ ਜੀ।
ਅੱਧੇ ਨੇ ਬਿਲਕੁਲ।
ਹਾਂਜੀ।
ਕਿੰਨੇ ਦਾ ਦੇ ਦਈਏ?
ਇਹ ਹਾਂ ਨਾ ਦੇ ਵਿੱਚ ਪੱਟੀ ਸਾਹਿਬ ਇੱਕ ਲੱਖ ਪੈਂਹਠ ਹਜ਼ਾਰ ਦਾ।
ਲੈ ਮਿੱਤਰੋ, ਇੱਕ ਲੱਖ ਸੱਠ ਹਜ਼ਾਰ ਦਾ ਇਹ ਲੈ ਜਾਓ।
ਹਾਂਜੀ।
ਤੇ ਜੇ ਕਿਸੇ ਸੱਜਣ ਮਿੱਤਰ ਨੇ ਐਡਰੈਸ ਪੁੱਛਣਾ ਚਾਹੇ, ਤੁਹਾਨੂੰ ਮੈਂ ਦੱਸ ਦਿੰਦਾ ਵੀ ਜਦੋਂ ਆਪਾਂ ਨਾਭੇ ਨੂੰ ਭਾਦ ਭਾਦਸੋਂ ਨੂੰ ਜਾਂਦੇ ਆ ਜਾਂ ਭਾਦਸੋਂ ਤੋਂ ਨਾਭੇ ਨੂੰ ਜਾਂਦੇ ਆ।
ਹਾਂਜੀ ਹਾਂ, ਸੈਂਟਰ 'ਚ ਹੈ ਜੀ।
ਹਾਂ, ਸੈਂਟਰ ਦੇ ਵਿੱਚ ਪਿੰਡ ਪੈ ਜਾਂਦਾ ਕੈਦੂਪੁਰ, ਵੱਡੇ ਰੋਡ ਦੇ ਉੱਪਰ ਨਾ।
ਹਾਂਜੀ।
ਤੇ ਆਹ ਟਰੈਕਟਰ ਸਾਰੇ ਬਾਈ ਦੇ ਅੱਡੇ ਤੇ ਖੜੇ ਹੁੰਦੇ ਆ। ਧਾਲੀਵਾਲ ਟਰੈਕਟਰ ਦੇ ਨਾਂ ਤੇ ਬਾਈ ਕੰਮ ਕਰਦਾ, ਨਾਂ ਬਾਈ ਦਾ ਹੈਪੀ ਆ, ਪੂਰਾ ਨਾਂ ਬਲਵਿੰਦਰ ਸਿੰਘ ਆ। ਬਾਕੀ ਜਿਹੜਾ ਨੰਬਰ ਆਪਾਂ ਸਕਰੀਨ ਤੇ ਚਲਾਤਾ, ਕੋਈ ਹੋਰ ਜਾਣਕਾਰੀ ਲੈਣੀ ਹੈ ਤਾਂ ਫਟਾਫਟ ਫੋਨ ਲਾ ਲਓ, ਕਰੋ ਸੰਪਰਕ। ਸੱਜਣੋ, ਸਾਰੇ ਟਰੈਕਟਰ ਪੂਰੇ ਘੈਂਟ ਨੇ ਬਾਈ ਲਵੇ, ਕਰੋ ਸੰਪਰਕ, ਜਾਇਜ਼ ਰੇਟਾਂ ਦੇ ਵਿੱਚ ਨੇ।